ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਰਾਂ ਵੀਰ ਬਜਰੰਗੇ।
ਪਿਛਲੇ ਚਾਰ ਸਾਲ ਤੋਂ ਲਗਾਤਾਰ ਅ, ਧਰਮ ਦਾ ਪ੍ਰਸਾਰ ਤੇ ਪ੍ਰਚਾਰ ਜਿਹੜਾ ਸ਼ਹਿਰ 'ਚ ਕਰ ਰਹੇ ਆ, ਲੋਕਾਂ ਨੂੰ ਇੱਕ ਚੰਗੇ ਕੰਮਾਂ ਲਈ ਜਾਗਰੂਕ ਕਰ ਰਹੇ ਆ, ਧਰਮ ਨਾਲ ਜੁੜਨ ਲਈ ਪ੍ਰੇਰਣਾ ਦੇ ਰਹੇ ਆ। ਸੋ ਮੈਂ ਭੈਣ ਭੈਣ ਅਨਾਮਿਕਾ ਜੀ, ਬਬੀਤਾ ਜੀ ਤੇ ਇਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਵਧਾਈ ਦਿੰਨਾ ਕਿ ਉਹ
कठिनाइयाँ आई, लेकिन हमें कुछ भी पता नहीं चलता। ये सब बाबा महाराज की कृपा है, गौ माता की कृपा है और राधा रानी की कृपा है।
ਕਿ ਔਰ ਨਿਰਵਿਘਨ ਜਿਹੜੀ ਸੇਵਾ ਹੈ ਭਗਵਾਨ ਦੀ, ਸੁਸਾਇਟੀ ਦੀ, ਸਨਾਤਨ ਦੀ, ਉਹ ਕਰ ਰਹੇ ਨੇ।
की शक्ति से चार साल से ये कंटिन्यू प्रभात फेरी लगा रही हूँ, वरना मेरे अंदर कोई ये हिम्मत नहीं है प्रभात फेरी करने की।
ਵਿੱਚ ਇਹ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨ, ਕਿਉਂਕਿ ਇੱਕ ਧਰਮ ਹੀ ਉਹ ਅ, ਮਾਧਿਅਮ ਹੈ ਜਿਹਦੇ ਨਾਲ ਇੱਕ ਮਨੁੱਖ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕਦਾ, ਸੁਧਾਰ ਸਕਦਾ ਹੈ, ਆਪਣੇ ਸਮਾਜ 'ਚ ਜਿਹੜੀ
भी विघ्न आता है तो अपने आप पार हो जाता है। जिस काम का हम संकल्प लेते हैं उसमें विघ्न तो बहुत आएंगे। बाबा महाराज का जो लक्ष्य है जन जन में भगवान नाम का प्रचार करना, गौ माता की सेवा करना, मैं उन्हीं को फॉलो करती हूँ।
ਛੱਡ ਕੇ ਸਾਰੀ ਦੁਨੀਆ ਪੱਲਾ ਰਾਧੇ ਰਾਣੀ ਦਾ ਫੜਿਆ, ਰੰਗ ਇਸ਼ਕ ਦਾ ਚੜਿਆ ਐਸਾ ਗਲੀ ਗਲੀ ਨਚਾਇਆ। ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ ਆਇਆ।
प्रेम बांटती हूँ और प्रेम ही लेती हूँ। हमें सबसे प्रेम से रहना चाहिए और प्रेम
ਕਿ ਧਰਮ ਦੇ ਵਿੱਚ ਜਦ ਤੱਕ ਅਸੀਂ ਸਮਰਪਿਤ ਨਹੀਂ ਕਰਦੇ ਆਪਣੇ ਆਪ ਨੂੰ, ਧਰਮ ਦਾ ਜਿਹੜਾ ਲਾਹਾ ਹੈ ਉਹ ਨਹੀਂ ਮਿਲ ਸਕਦਾ। ਔਰ
क्योंकि गौ गौ माता में तैंतीस करोड़ देवी देवताओं का वास है। सभी की आरती हो जाती है, सभी की परिक्रमा हो जाती है।
ਜੱਟੀਆਂ ਪੰਜਾਬ ਦੀ ਮੈਂ ਤੇਰੀਆਂ ਗੱਲਾਂ ਜਾਣਦੀ, ਜੱਟੀਆਂ ਪੰਜਾਬ ਦੀ ਮੈਂ ਤੇਰੀਆਂ ਗੱਲਾਂ ਜਾਣਦੀ।
ਉਹਨਾਂ ਤੇ ਜਾ ਕੇ ਤੁਸੀਂ ਆਖਰ ਚਾਹੁੰਦੇ ਹੋ, ਉਹਨਾਂ ਤੇ ਜਾ ਕੇ ਤੁਸੀਂ ਹੋ, ਸਾਡੇ ਨਾਲ ਭੰਗੜਾ ਪਾ ਕੇ ਮੈਂ ਵੀ
ਮਾਤਾ ਕੀ ਜੈ। ਸਭ ਤੋਂ ਪਹਿਲਾਂ ਤਾਂ ਮੈਂ ਰਾਧੇ ਰਾਧੇ ਪ੍ਰਭਾਤ ਫੇਰੀ ਮੰਡਲ ਨੂੰ ਗਊਸ਼ਾਲਾ ਪਹੁੰਚਣ ਤੇ ਜੀ ਆਇਆਂ ਕਹਿਣਾ।
ਆਪ ਤਾਂ ਇਹ ਧਰਮ ਦੇ ਵਿੱਚ ਬੜੇ ਸਮਰਪਿਤ ਨੇ ਔਰ ਲੋਕਾਂ ਨੂੰ ਧਰਮ ਪ੍ਰਤੀ ਸਮਰਪਿਤ ਹੋਣ ਦੀ ਜਿਹੜਾ ਸ- ਸ- ਹੋਕਾ ਦੇ ਰਹੇ ਨੇ, ਰੋਜ਼ ਰੋਜ਼ ਪ੍ਰਭਾਤ ਫੇਰੀ ਕਰ ਰਹੇ ਨੇ, ਇਹ ਅਤੀ ਉੱਤਮ ਕਰਮ ਕੰਮ ਕਰ ਰਹੇ ਨੇ।
को भी मैंने मैसेज किया, सब आए हैं। ये सब एक प्रेम है, प्रेम के कारण आए हैं। मैं कौन सा इनको कुछ देती हूँ।
ਦੀ ਸੰਚਾਲਕ ਇਹ ਖੁਦ ਨੇ। ਇਹਨਾਂ ਨੇ ਪਿਛਲੇ ਚਾਰ ਸਾਲ ਲਗਾਤਾਰ ਨਿਰਸਵਾਰਥ, ਨਿਰਵਿਘਨ ਗਲੀ ਗਲੀ, ਮਹੱਲੇ ਮਹੱਲੇ, ਸ਼ਹਿਰ ਦੇ ਵਿੱਚ ਜਾ ਕੇ ਸਾਨੂੰ ਲੋਕਾਂ ਨੂੰ ਸਵੇਰੇ ਸਵੇਰੇ ਅੰਮ੍ਰਿਤਮਈ ਗੰਗਾ ਦਾ ਇਸ਼ਨਾਨ ਕਰਵਾਉਂਦੇ ਰਹੇ।
ਇਹਨਾਂ ਨੇ ਪ੍ਰਭਾਤ ਫੇਰੀ ਕਰੀ ਤਾਂ ਮੈਂ ਇਹਨਾਂ ਨੂੰ ਸਵਾਲ ਕੀਤਾ, ਮੈਂ ਤੋਂ ਦੁੱਧ ਲੈ ਕੇ ਜਾ ਰਿਹਾ ਸੀ, ਮੈਂ ਦੀਦੀ ਅੱਜ ਤਾਂ ਟਿਕ ਜਾਂਦੇ, ਇੰਨੀ ਬਰਸਾਤ ਹੋਈ ਵੀ ਹੈ। ਕਹਿੰਦੇ ਇਹ ਮੇਰਾ ਇੱਕ ਜ਼ਿੰਦਗੀ ਦਾ ਸੰਕਲਪ ਹੈ।
ਤਾਂ ਰਾਧਾ ਰਾਣੀ ਪ੍ਰਭਾਤ ਫੇਰੀ ਮੰਡਲ ਵੱਲੋਂ ਚੌਥੇ ਸਥਾਪਨਾ ਦਿਵਸ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਸ਼ੁਭਕਾਮਨਾਵਾਂ। ਇਹ ਚਾਰ ਸਾਲਾਂ ਤੋਂ ਲਗਾਤਾਰ ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ ਸਵੇਰੇ, ਜਿਸ ਵਿੱਚ ਰਾਧਾ ਰਾਣੀ ਦਾ ਜਾਪ ਕੀਤਾ ਜਾਂਦਾ ਹੈ ਤੇ ਲੋਕਾਂ ਨੂੰ ਧਰਮ ਪ੍ਰਤੀ ਤੇ ਸੁਚੇਤ ਕੀਤਾ ਜਾਂਦਾ ਹੈ। ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਸਥਾਪਨਾ ਦਿਵਸ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਰਾਧੇ ਰਾਣੀ ਸਰਕਾਰ ਵੱਲੋਂ ਜਿਹੜੀ ਪ੍ਰਭਾਤ ਫੇਰੀ ਕੱਢੀ ਜਾਂਦੀ ਹੈ, ਐਂ ਹੀ ਚੱਲਦੀ ਰਹੇ ਤੇ ਸਵੇਰੇ ਸਵੇਰੇ ਲੋਕਾਂ ਨੂੰ ਪ੍ਰਭੂ ਦਾ ਨਾਮ ਗੁਣਗਾਨ ਕਰਨ ਦਾ ਮੌਕਾ ਮਿਲਦਾ ਹੈ।
ਜੀ, ਸ਼੍ਰੀ ਰਾਧੇ ਰਾਧੇ ਪ੍ਰਭਾਤ ਫੇਰੀ ਮੰਡਲ ਵੱਲੋਂ ਜਿਹੜਾ ਚੌ- ਅਹ ਚੌਥਾ ਇਹ ਅੱਜ ਮਨਾਇਆ ਗਿਆ ਸਥਾਪਨਾ ਦਿਵਸ, ਬੜੀ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਕਿਉਂਕਿ ਪਿਛਲੇ ਚਾਰ ਸਾਲ ਤੋਂ ਲਗਾਤਾਰ ਅ, ਧਰਮ ਦਾ ਪ੍ਰਸਾਰ ਤੇ ਪ੍ਰਚਾਰ ਜਿਹੜਾ ਸ਼ਹਿਰ 'ਚ ਕਰ ਰਹੇ ਆ, ਲੋਕਾਂ ਨੂੰ ਇੱਕ ਚੰਗੇ ਕੰਮਾਂ ਲਈ ਜਾਗਰੂਕ ਕਰ ਰਹੇ ਆ, ਧਰਮ ਨਾਲ ਜੁੜਨ ਲਈ ਪ੍ਰੇਰਣਾ ਦੇ ਰਹੇ ਆ। ਸੋ ਮੈਂ ਭੈਣ ਅਨਾਮਿਕਾ ਜੀ, ਬਬੀਤਾ ਜੀ ਤੇ ਇਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਬੀੜਾ ਚੁੱਕਿਆ ਔਰ ਨਿਰਵਿਘਨ ਜਿਹੜੀ ਸੇਵਾ ਹੈ।
ਭਗਵਾਨ ਦੀ, ਸੁਸਾਇਟੀ ਦੀ, ਸਨਾਤਨ ਦੀ ਉਹ ਕਰ ਰਹੇ ਨੇ ਔਰ ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਕਿ ਹੋਰ ਐਨਰਜੀ ਨਾਲ ਅੱਗੇ ਆਉਣ ਵਾਲੇ ਸਮੇਂ 'ਚ ਇਹ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨ, ਕਿਉਂਕਿ ਇੱਕ ਧਰਮ ਹੀ ਉਹ ਅ, ਮਾਧਿਅਮ ਹੈ ਜਿਹਦੇ ਨਾਲ ਇੱਕ ਮਨੁੱਖ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕਦਾ ਹੈ, ਸੁਧਾਰ ਸਕਦਾ ਹੈ, ਆਪਣੇ ਸਮਾਜ 'ਚ ਜਿਹੜੀਆਂ ਕੁਰੀਤੀਆਂ ਆਈਆਂ ਉਹਨਾਂ ਨੂੰ ਆਪਾਂ ਦੂਰ ਕਰ ਸਕਦੇ ਹਾਂ। ਬਹੁਤ ਧੰਨਵਾਦ ਜੀ।
नहीं सरकार की जय, बाबा महाराज की जय। हमें बहुत खुशी हो रही है, हमें पता ही लगता कि चार साल कब व्यतीत हो गए। कितनी भी कठिनाइयाँ आई लेकिन हमें कुछ भी पता नहीं चलता। ये सब बाबा महाराज की कृपा है, गौ माता की कृपा है और राधा रानी की कृपा है जो हम प्रभात फेरी लगा सकते हैं। यही हमारा संकल्प है, इसमें कोई भी विघ्न आता है तो अपने आप पार हो जाता है। जिस काम का हम संकल्प लेते हैं उसमें विघ्न तो बहुत आएंगे और आ, आते भी हैं, मेरे को भी बहुत सारे आते हैं, बहुत कुछ मेरे को सुनना भी पड़ता है, लेकिन मैं कोई परवाह नहीं करती। बाबा महाराज का जो लक्ष्य है जन जन में भगवान नाम का प्रचार करना, गौ माता की सेवा करना, मैं उन्हीं को फॉलो करती हूँ और उन्हीं की शक्ति से चार साल से ये कंटिन्यू प्रभात फेरी लगा रही हूँ, वरना मेरे अंदर कोई ये हिम्मत नहीं है प्रभात फेरी करने की। उनकी कृपा दृष्टि से मैं ये सब करती हूँ। और शहर का मुझे बहुत सहयोग है, सभी संस्थाओं का, धार्मिक संस्थाएं, सामाजिक संस्थाएं, राजनीतिक संस्थाएं, सबका मेरे को बहुत सहयोग है। आज भी मैं देख रही हूँ जिस जिस को भी मैंने मैसेज किया सब आए हैं। ये सब एक प्रेम है, प्रेम के कारण आए हैं। मैं कौन सा इनको कुछ देती हूँ, प्रेम बांटती हूँ और प्रेम ही लेती हूँ। हमें सबसे प्रेम से रहना चाहिए और प्रेम ही बांटना चाहिए ताकि हम भगवान भगवान को प्राप्त कर सके, क्योंकि भगवान को निर्मल मन चाहिए और कुछ नहीं चाहिए। जैसे दुर्योधन के मेवे त्याग कर भगवान ने विदुर के घर में प्रसाद ग्रहण किया था, ऐसे ही जब हमारा मन सच्चा होगा, हम भाव से चाहे भगवान को कुछ भी खिला दें या एक फूल ही चढ़ा दें तो भी भगवान हमारे ऊपर खुश हो जाएंगे। तो मैं आप सबको यही हाथ जोड़कर बेनती करती हूँ कि कैसे भी टाइम निकाल कर जो हम प्रभात फेरी लगाते हैं उसमें आप ज़रूर आएँ, राधा रानी का गुणगान करें, अपने जीवन को सफल बनाएं। गौशाला में भी रोज़ाना आके गौ माता की सेवा करें, क्योंकि गौ गौ माता में तैंतीस करोड़ देवी देवताओं का वास है। सभी की आरती हो जाती है, सभी की परिक्रमा हो जाती है। तो गौ माता विश्व की पूजनीय है। सभी देवता भी देखो गौ माता को पहले जब हम हवन करते हैं तो जो हवन की सामग्री होती है वो पंचगव्य से पहले उसको शुद्ध किया जाता है, फिर वो हवन में डालते हैं, फिर वो ग्रहण करते हैं। गौ माता इतनी पूजनीय है। बोलिए गौ माता की जय, राधा रानी सरकार की, पूज्य श्री बाबा महाराज की। सभी भक्तों का बहुत बहुत धन्यवाद जिन्होंने आज शोभा यात्रा में आकर शोभा को बढ़ाया। जय जय श्री राम।
ਲੋਕਾਂ ਦਾ ਲੋਕਾਂ ਦਾ
ਮੁਬਾਰਕਬਾਦ ਦਿਨ ਤੇ ਮੈਂ ਸ਼੍ਰੀ ਰਾਧੇ ਰਾਧੇ ਜੋ ਪ੍ਰਭਾਤ ਫੇਰੀ ਮੰਡਲ ਹੈ, ਉਸ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਧਰਮ ਦੇ ਵਿੱਚ ਜਦ ਤੱਕ ਅਸੀਂ ਸਮਰਪਿਤ ਨਹੀਂ ਕਰਦੇ ਆਪਣੇ ਆਪ ਨੂੰ, ਧਰਮ ਦਾ ਜਿਹੜਾ ਲਾਹਾ ਹੈ ਉਹ ਨਹੀਂ ਮਿਲ ਸਕਦਾ। ਔਰ ਇਹਨਾਂ ਨੇ ਆਪ ਤਾਂ ਇਹ ਧਰਮ ਦੇ ਵਿੱਚ ਬੜੇ ਸਮਰਪਿਤ ਨੇ ਔਰ ਲੋਕਾਂ ਨੂੰ ਧਰਮ ਪ੍ਰਤੀ ਸਮਰਪਿਤ ਹੋਣ ਦੀ ਜਿਹੜਾ ਸ- ਸ- ਹੋਕਾ ਦੇ ਰਹੇ ਨੇ, ਰੋਜ਼ ਰੋਜ਼ ਪ੍ਰਭਾਤ ਫੇਰੀ ਕਰ ਰਹੇ ਨੇ, ਇਹ ਅਤੀ ਉੱਤਮ ਕਰਮ ਕੰਮ ਕਰ ਰਹੇ ਨੇ, ਜਿਸ ਦੇ ਸਦਕਾ ਹਰੇਕ ਮਨੁੱਖ ਨੂੰ ਆਪਣਾ ਜਿਹੜਾ ਜੀਵਨ ਹੈ ਉਹਦੇ ਵਿੱਚ ਸਫਲਤਾ ਪ੍ਰਾਪਤ ਹੁੰਦੀ ਹੈ। ਕਿਉਂਕਿ ਜਦ ਤੱਕ ਅਸੀਂ ਸਮਰਪਿਤ ਨਹੀਂ ਹੁੰਦੇ, ਤਦ ਤੱਕ ਸਾਨੂੰ ਨਾ ਧਰਮ ਦਾ ਪਤਾ ਲੱਗਦਾ ਹੈ, ਨਾ ਕਰਮ ਦਾ ਪਤਾ ਲੱਗਦਾ ਹੈ। ਸੋ ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਦਾ ਕਿ ਇਹਨਾਂ ਨੇ ਬਹੁਤ ਹੀ ਅੱਛਾ ਜਿਹੜਾ ਕਾਰਜ ਕਰ ਰਹੇ ਨੇ, ਲੋਕਾਂ ਨੂੰ ਇੱਕ ਅੱਛੀ ਸੇਧ ਦੇ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਅੱਜ ਦੇ ਦਿਨ ਤੇ ਇਹਨਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਬਾਦ।
ਮਾਤਾ ਕੀ ਜੈ। ਸਭ ਤੋਂ ਪਹਿਲਾਂ ਤਾਂ ਮੈਂ ਰਾਧੇ ਰਾਧੇ ਪ੍ਰਭਾਤ ਫੇਰੀ ਮੰਡਲ ਨੂੰ ਗਊਸ਼ਾਲਾ ਪਹੁੰਚਣ ਤੇ ਜੀ ਆਇਆਂ ਕਹਿਣਾ। ਦੂਸਰਾ, ਮਤਲਬ ਰੋਜ਼ ਦਾ ਜੋ ਇਹ ਸਿਸਟਮ ਹੈ ਸਾਢੇ ਪੰਜ ਵਜੇ ਜਾਂ ਛੇ ਵਜੇ ਦਾ ਚੱਲਣ ਦਾ, ਇੱਕ ਲੇਡੀ ਹੋਣ ਦੇ ਨਾਤੇ ਇਹ ਬਹੁਤ ਵੱਡੀ ਗੱਲ ਹੈ ਵੀ ਰੋਜ਼ ਬਿਨ ਨਾਗਾ ਮਾਨਸਾ ਹੁੰਦੇ ਹੋਏ, ਮੀਂਹ ਹੋਵੇ, ਹਨੇਰੀ, ਮੈਂ ਦੇਖਿਆ ਵੀ ਇੰਨੇ ਇੰਨੇ ਪਾਣੀ ਦੇ ਵਿੱਚ ਵੀ ਇਹਨਾਂ ਨੇ ਪ੍ਰਭਾਤ ਫੇਰੀ ਕਰੀ। ਤਾਂ ਮੈਂ ਇਹਨਾਂ ਨੂੰ ਸਵਾਲ ਕੀਤਾ, ਮੈਂ ਇੱਥੋਂ ਦੁੱਧ ਲੈ ਕੇ ਜਾ ਰਿਹਾ ਸੀ, ਮੈਂ ਦੀਦੀ ਅੱਜ ਤਾਂ ਟਿਕ ਜਾਂਦੇ, ਇੰਨੀ ਬਰਸਾਤ ਹੋਈ ਵੀ ਹੈ। ਕਹਿੰਦੇ ਇਹ ਮੇਰਾ ਇੱਕ ਜ਼ਿੰਦਗੀ ਦਾ ਸੰਕਲਪ ਹੈ, ਇਹ ਮੇਰਾ ਸੰਕਲਪ ਮੇਰੇ ਨਾਲ ਹੀ ਜਾਊਗਾ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਇਹ ਜਿਹਾ ਸੰਕਲਪ ਲੈਣਾ ਚਾਹੀਦਾ ਹਰ ਇਨਸਾਨ ਨੂੰ।
ਕ੍ਰਿਸ਼ਨ ਭਗਵਾਨ ਕੀ ਜੈ। ਪ੍ਰਭਾਤ ਫੇਰੀ ਸਥਾਪਨਾ ਦਿਵਸ ਆਇਆ, ਕਦਮ ਪੰਜਵੇਂ ਸਾਲ ਵਿੱਚ ਪਾਇਆ, ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ ਆਇਆ। ਰਾਧੇ ਰਾਣੀ ਦੀ ਹੋਈ ਕਿਰਪਾ, ਰੰਗ ਇਸ਼ਕ ਦਾ ਚੜਿਆ, ਛੱਡ ਕੇ ਸਾਰੀ ਦੁਨੀਆ ਪੱਲਾ ਰਾਧੇ ਰਾਣੀ ਦਾ ਫੜਿਆ। ਰੰਗ ਇਸ਼ਕ ਦਾ ਚੜਿਆ ਐਸਾ ਗਲੀ ਗਲੀ ਨਚਾਇਆ, ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ ਆਇਆ। ਵਿੱਚ ਇਸ਼ਕ ਦੇ ਹੋਏ ਬਾਵਰੇ, ਚੜ ਗਈ ਨਾਮ ਖੁਮਾਰੀ, ਸ਼ੁੱਧ ਬੁੱਧ ਆਪਣੀ ਖੋ ਬੈਠੇ ਹਾਂ, ਛੱਡੀ ਦੁਨੀਆਦਾਰੀ। ਮਸਤਾਂ ਨਾਲ ਮਸਤ ਹੋ ਗਏ ਜਦ ਮਸਤਾਂ ਵਿਹੜੇ ਆਇਆ, ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ ਆਇਆ। ਇਸ਼ਕ 'ਚ ਡੁੱਬੀ ਮਾਨਸਾ ਨਗਰੀ, ਰੰਗ ਇਸ਼ਕੇ ਨੇ ਦਿਖਾਇਆ, ਪ੍ਰਭਾਤ ਵੇਲੇ ਦੀਆਂ ਫਿਜ਼ਾਵਾਂ ਨੇ ਰਾਧੇ ਰਾਧੇ ਗਾਇਆ। ਇਸ਼ਕ 'ਚ ਭਿੱਜੀਆਂ ਇਹ ਰੂਹਾਂ, ਇਸ਼ਕੇ ਮੀਂਹ ਬਰਸਾਇਆ, ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ ਆਇਆ। ਰਾਧੇ ਰਾਣੀ ਦੇ ਇਸ਼ਕ 'ਚ ਅਨਾਮਕਾ ਹੋਈ ਫਿਰੇ ਮਸਤਾਨੀ, ਰਾਧੇ ਰਾਧੇ ਜੈ ਸ਼੍ਰੀ ਰਾਧੇ, ਰਾਧੇ ਰਾਧੇ ਜੈ ਸ਼੍ਰੀ ਰਾਧੇ, ਗਲੀਆਂ 'ਚ ਗਾਉਂਦੀ ਫਿਰੇ ਦੀਵਾਨੀ। ਅਗਰੋਈਏ ਨੇ ਜੋ ਵੇਖਿਆ ਤੁਹਾਡੇ ਅੱਗੇ ਸੱਚ ਸੁਣਾਇਆ, ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ ਆਇਆ। ਆਓ ਦਈਏ ਵਧਾਈਆਂ ਜੀ, ਦਿਨ ਭਾਗਾਂ ਵਾਲਾ।
ਸਾਡੇ ਸ਼ਹਿਰ ਮਾਨਸਾ ਲਈ ਇੱਕ ਬਹੁਤ ਹੀ ਖੁਸ਼ੀਆਂ ਭਰਿਆ ਸੁਨੇਹਾ ਹੈ, ਜਦੋਂ ਸਾਡੀ ਭੈਣ ਅਨਾਮਕਾ ਦੀਦੀ ਜੀ ਨੇ ਅੱਜ ਤੋਂ ਚਾਰ ਸਾਲ ਪਹਿਲਾਂ ਸ਼ਹਿਰ ਦੀਆਂ ਬਹੁਤ ਸਾਰੀਆਂ ਭੈਣਾਂ ਨੂੰ, ਧਾਰਮਿਕ ਸੰਸਥਾਵਾਂ ਨੂੰ ਇਕੱਠੇ ਕਰਕੇ ਸ਼੍ਰੀ ਰਾਧੇ ਰਾਧੇ ਪ੍ਰਭਾਤ ਫੇਰੀ ਮੰਡਲ ਮਾਨਸਾ ਦੀ ਦੇ ਬੈਨਰ ਹੇਠ, ਜਿਹਦੀ ਸੰਚਾਲਕਾ ਇਹ ਖੁਦ ਨੇ, ਇਹਨਾਂ ਨੇ ਪਿਛਲੇ ਚਾਰ ਸਾਲ ਲਗਾਤਾਰ ਨਿਰਸਵਾਰਥ, ਨਿਰਵਿਘਨ ਗਲੀ ਗਲੀ, ਮਹੱਲੇ ਮਹੱਲੇ, ਸ਼ਹਿਰ ਦੇ ਵਿੱਚ ਜਾ ਕੇ ਸਾਨੂੰ ਲੋਕਾਂ ਨੂੰ ਸਵੇਰੇ ਸਵੇਰੇ ਅੰਮ੍ਰਿਤਮਈ ਗੰਗਾ ਦਾ ਇਸ਼ਨਾਨ ਕਰਵਾਉਂਦੇ ਰਹੇ। ਔਰ ਇਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਰਹਿੰਦੀ ਕਿ ਮੇਰਾ ਸ਼ਹਿਰ, ਇਹਦਾ ਵਿਕਾਸ ਹੋਵੇ, ਇਹਦੀ ਖੁਸ਼ਹਾਲੀ ਹੋਵੇ ਔਰ ਸਾਡੇ ਲੋਕ ਧਾਰਮਿਕ ਬਿਰਤੀ ਦੇ ਨਾਲ ਜੁੜੇ ਰਹਿਣ, ਤਾਂ ਜੋ ਉਹਨਾਂ ਦੇ ਪਰਿਵਾਰ ਤੇ ਸਮਾਜ ਦੀ ਭਲਾਈ ਹੋ ਸਕੇ। ਅੱਜ ਉਸੇ ਲੜੀ ਤੇ ਕੜੀ ਦੇ ਸੰਬੰਧ ਦੇ ਵਿੱਚ ਅਨਾਮਿਕਾ ਜੀ ਨੇ ਚਾਰ ਸਾਲਾ ਵਰ੍ਹੇਗੰਢ, ਪਿਛਲੇ ਚਾਰ ਸਾਲ ਤੋਂ ਲਗਾਤਾਰ ਜੋ ਇਹ ਸਿਸਟਮ ਚੱਲਦਾ ਰਿਹਾ ਹੈ, ਉਸ ਨੂੰ ਉਸ ਦੀ ਸਫਲਤਾ ਦੇ ਸਫਲਤਾ ਦੇ ਬਾਰੇ ਜੋ ਅੱਜ ਪ੍ਰੋਗਰਾਮ ਰੱਖਿਆ ਹੈ, ਮੇਰਾ ਖਿਆਲ ਹੈ ਸ਼ਹਿਰ ਦੀ ਕੋਈ ਵੀ ਅਜਿਹੀ ਧਾਰਮਿਕ ਸੰਸਥਾ ਨਹੀਂ ਜਿਹਨੇ ਇਸ ਦੇ ਵਿੱਚ ਸ਼ਮੂਲੀਅਤ ਨਾ ਕੀਤੀ ਹੋਵੇ। ਔਰ ਵੱਡੀ ਗੱਲ ਦੇਖਣ ਦੇ ਵਿੱਚ ਇਹ ਮਿਲੀ, ਜਦੋਂ ਇਹ ਪ੍ਰਭਾਤ ਫੇਰੀ ਅੱਜ ਸ਼ੋਭਾ ਯਾਤਰਾ ਜੈ ਸੰਤੋਸ਼ੀ ਮਾਤਾ ਮੰਦਰ ਕਮੇਟੀ ਦੇ ਆਂਗਣ ਤੋਂ ਸ਼ੁਰੂ ਹੋਈ, ਆਰੰਭ ਹੋਈ, ਉਦੋਂ ਤੋਂ ਲੈ ਕੇ ਸਮਾਪਤੀ ਤੱਕ ਜੋ ਗਊਸ਼ਾਲਾ, ਸਾਡਾ ਗਊਸ਼ਾਲਾ ਮਾਨਸਾ, ਮਾਨਸਾ ਸ਼ਹਿਰ ਦੀ ਇੱਕ ਬਹੁਤ ਧਾਰਮਿਕ ਅਤੇ ਪਵਿੱਤਰ ਜਗ੍ਹਾ ਹੈ, ਉਸ ਦੇ ਵਿੱਚ ਸ਼੍ਰੀ ਰਾਧਾ ਕ੍ਰਿਸ਼ਨ ਜੀ ਦਾ ਇੱਕ ਬਹੁਤ ਹੀ ਸੁੰਦਰ ਆਕਰਸ਼ਕ ਮੰਦਿਰ ਬਣਿਆ ਹੋਇਆ ਹੈ। ਉਸ ਮੰਦਿਰ ਦੇ ਵਿੱਚ ਆ ਕੇ ਮੰਗਲ ਆਰਤੀ ਹੋਈ ਔਰ ਪ੍ਰਸ਼ਾਦ ਲਗਾਇਆ ਗਿਆ ਔਰ ਸਾਰਿਆਂ ਨੇ ਖੁਸ਼ੀ ਮਨਾਈ। ਔਰ ਇਸ ਤਰ੍ਹਾਂ ਲੱਗ ਰਿਹਾ ਸੀ ਜਦੋਂ ਇਹ ਸ਼ੋਭਾ ਯਾਤਰਾ ਆ ਰਹੀ ਸੀਗੀ ਮੰਦਿਰ ਤੋਂ, ਸੰਤੋਸ਼ੀ ਮਾਤਾ ਮੰਦਿਰ ਤੋਂ ਗਊਸ਼ਾਲਾ ਤੱਕ, ਤਾਂ ਨੱਚਦੇ ਕੁੱਦਦੇ ਵੀ ਸਾਰਾ ਬਰਿੰਦਰਾਬਾਦ ਤੇ ਬਰਸਾਨਾ ਇੱਥੇ ਹੀ ਆਇਆ ਹੋਇਆ ਸਾਰਾ। ਅਨਾਮਿਕਾ ਜੀ, ਮੈਂ ਤੁਹਾਨੂੰ ਇਸ ਪ੍ਰੋਗਰਾਮ ਦੀ ਸਫਲਤਾ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪ੍ਰਮਾਤਮਾ ਅੱਗੇ, ਰਾਧਾ ਰਾਣੀ ਸਰਕਾਰ ਅੱਗੇ ਕਾਮਨਾ ਕਰਦਾ ਹਾਂ ਕਿ ਤੁਸੀਂ ਸਿਹਤਯਾਬ ਰਹੋ ਔਰ ਸਾਨੂੰ ਸਭ ਨੂੰ ਸਮਾਜ ਤੋਂ ਜੋ ਸਮਾਜੀ ਬੰਦੇ ਹੈ, ਧਾਰਮਿਕ, ਜਿਵੇਂ ਤੁਸੀਂ ਸਾਨੂੰ ਆਦਿ ਗ੍ਰੰਥਾਂ ਚੋਂ ਮਿਲਣ ਵਾਲੀਆਂ ਸਿੱਖਿਆਵਾਂ ਨੂੰ ਭਜਨਾਂ ਦੇ ਭੇਟਾਂ ਦੇ ਰੂਪ ਦੇ ਵਿੱਚ ਸੁਣਾਉਂਦੇ ਹੋ, ਇਸੇ ਤਰ੍ਹਾਂ ਤੁਸੀਂ ਸਾਨੂੰ ਸੁਣਾਉਂਦੇ ਰਹੋ ਤੇ ਅਸੀਂ ਭਗਵਾਨ ਦੇ ਚਰਨਾਂ ਦੇ ਨਾਲ ਜੁੜੇ ਰਹੀਏ। ਔਰ ਇਹੀ ਸਾਡੀ ਕਾਮਨਾ ਹੈ, ਇਹੀ ਸਾਡੀ ਦੁਆ ਹੈ। ਔਰ ਮੈਂ ਮਾਂ ਸਰਸਵਤੀ ਅੱਗੇ ਵੀ ਇਹ ਦੁਆ ਕਰਦਾ ਹਾਂ ਕਿ ਅਨਾਮਿਕਾ ਦੀਦੀ ਜੀ ਦੀ ਜੀਵਾ ਦੇ ਉੱਤੇ ਇਸੇ ਤਰ੍ਹਾਂ ਬਿਰਾਜਮਾਨ ਰਹੇ, ਤਾਂ ਜੋ ਇਹ ਸਾਨੂੰ ਇਸ ਤਰ੍ਹਾਂ ਮਿੱਠੇ ਮਿੱਠੇ, ਪਿਆਰੇ ਪਿਆਰੇ, ਵਧੀਆ ਵਧੀਆ ਭਜਨ ਆਪਦੇ ਮੁਖਾਰਬਿੰਦ ਤੋਂ ਸੁਣਾਉਂਦੇ ਰਹਿਣ।